ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੱਥੇ ਕਲੀਨਿਕ ਖੋਲ੍ਹਿਆ ਹੈ ਅਤੇ ਸਾਨੂੰ ਇੰਨੀ ਸੁਵਿਧਾ ਦਿੱਤੀ ਹੈ। ਸਾਨੂੰ ਪਹਿਲਾਂ ਦੇਵੀਗੜ੍ਹ ਜਾਣਾ ਪੈਂਦਾ ਸੀ, ਇਸ ਕਰਕੇ ਅਸੀਂ ਲਵੇ ਇੱਥੇ ਕਲੀਨਿਕ ਖੁੱਲ੍ਹਿਆ ਹੈ। ਸਾਰਿਆਂ ਨੂੰ ਦਵਾਈਆਂ ਮਿਲ ਰਹੀਆਂ ਨੇ, ਅੱਛੀ ਸੁਵਿਧਾ ਮਿਲ ਰਹੀਆਂ ਨੇ। ਸਾਰਾ ਹੀ ਸਟਾਫ ਮੈਂਬਰ ਬਹੁਤ ਵਧੀਆ ਹੈ।
ਇੱਥੇ ਤਕਰੀਬਨ 9-10 ਪਿੰਡਾਂ ਦੀ ਸੇਵਾ ਤੇ ਲੋਕੀ ਆ ਰਹੇ ਨੇ, ਜਿਨ੍ਹਾਂ ਦਾ ਬਹੁਤ ਵਧੀਆ ਟ੍ਰੀਟਮੈਂਟ ਤੇ ਇਲਾਜ ਚੱਲ ਰਿਹਾ ਹੈ। ਅਸੀਂ ਇਸ ਤੋਂ ਬਹੁਤ ਖੁਸ਼ ਹਾਂ। ਇਹ ਆਮ ਆਦਮੀ ਕਲੀਨਿਕ ਖੁੱਲ੍ਹਣ ਤੋਂ ਪਹਿਲਾਂ ਸਾਡੇ ਪਿੰਡ ਦੇ ਲੋਕ ਜਾਂ ਤਾਂ ਦੁੱਧਣ ਸਾਧਾਂ ਜਾਂ ਫਿਰ ਪਟਿਆਲਾ ਰਜਿੰਦਰਾ ਹਸਪਤਾਲ ਜਾਂਦੇ ਸੀ, ਜੋ ਕਿ ਪਿੰਡ ਤੋਂ ਬਹੁਤ ਦੂਰ ਪੈਂਦੇ ਸਨ। ਇਹ ਕਲੀਨਿਕ ਖੁੱਲ੍ਹਣ ਤੋਂ ਸਾਡਾ ਪਿੰਡ, ਇਲਾਕੇ ਦਾ ਪਿੰਡ ਬਹੁਤ ਖੁਸ਼ ਹੈ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਭਗਵੰਤ ਮਾਨ ਜੀ ਨੇ ਸਾਡੇ ਪਿੰਡ 'ਚ ਇਹ ਆਮ ਆਦਮੀ ਕਲੀਨਿਕ ਖੋਲ੍ਹਿਆ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਇੱਥੇ ਬਹੁਤ ਵਧੀਆ ਸੁਵਿਧਾ ਹੋ ਰਹੀ ਹੈ। ਇੱਥੇ ਜੋ ਸਿੱਖ ਸਟਾਫ ਆਇਆ ਹੋਇਆ, ਉਹ ਵੀ ਬਹੁਤ ਵਧੀਆ ਦਵਾਈ ਦੇ ਰਹੇ ਨੇ। ਸਾਡਾ ਬਹੁਤ ਅੱਛੀ ਤਰ੍ਹਾਂ 10 ਮਿੰਟ 'ਚ ਸਾਡੇ ਟੈਸਟ ਵੀ ਹੋ ਜਾਂਦੇ ਨੇ ਅਤੇ ਸਾਨੂੰ ਦਵਾਈ ਵੀ ਮਿਲ ਜਾਂਦੀ ਹੈ। ਮੈਨੂੰ ਸ਼ੂਗਰ ਹੈ, ਸ਼ੂਗਰ ਦੀ ਦਵਾਈ ਖਾਂਦੀ ਹਾਂ ਮੈਂ। ਉਰੇ 'ਤੇ ਹੀ ਮੈਨੂੰ ਪਤਾ ਲੱਗਿਆ ਸੀ ਅਤੇ ਮੇਰੇ ਟੈਸਟ ਵੀ ਉਰੀ ਹੋ ਰਹੇ ਆ ਅਤੇ ਇੱਥੇ ਕੋਈ ਪੈਸਾ ਅਤੇ ਨਾ ਕੋਈ ਫਰੀ ਸਾਰਾ ਕੁਛ ਹੋ ਰਿਹਾ ਜੀ। ਇਹ ਆਮ ਆਦਮੀ ਕਲੀਨਿਕ ਸਾਡੇ ਪਿੰਡ ਦੇ ਅਤੇ ਇਲਾਕਾ ਵਾਸੀਆਂ ਵਾਸਤੇ ਵੀ ਬਹੁਤ ਵਧੀਆ ਹੈ। ਦੂਰ ਦੂਰ ਤੋਂ, ਸਾਡੇ ਨੇੜੇ ਨੇੜੇ ਤੋਂ ਵੀ ਪਿੰਡਾਂ ਵਾਲੇ ਬਹੁਤ ਜਣੇ ਆਉਂਦੇ ਹਨ ਅਤੇ ਦਵਾਈ ਲੈ ਕੇ ਜਦੀ ਚਲੇ ਜਾਂਦੇ ਹਨ। ਕਹਿੰਦੇ ਬਹੁਤ ਅੱਛਾ ਕੰਮ ਕੀਤਾ ਹੈ ਇਹ ਭਗਵੰਤ ਮਾਨ ਜੀ।